ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਹੁਣ ਤੋਂ ਲੈ ਕੇ ਦੇਰ ਰਾਤ ਤੱਕ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲੇਗਾ? ਬੱਦਲਵਾਈ ਲਗਾਤਾਰ ਪੰਜਾਬ ਦੇ ਉੱਤੇ ਟੁੱਟਵੇਂ ਤੋਂ ਦਰਮਿਆਨੇ ਤੌਰ ਤੇ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਟੁੱਟਵੀਆਂ ਦਰਮਿਆਨੀਆਂ ਕਾਰਵਾਈਆਂ ਦੇ ਅਸਾਰ ਆਉਂਦੇ ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਸਭ ਤੋਂ ਪਹਿਲਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਪਹਾੜੀ ਇਲਾਕਿਆਂ ਦੇ ਉੱਤੇ ਪੰਜਾਬ ਦੇ ਉੱਤਰੀ ਇਲਾਕੇ ਹੋ ਗਏ, ਟੁੱਟਵੇਂ ਸਿਸਟਮ ਦੇਖਣ ਨੂੰ ਮਿਲ ਰਹੇ ਹਨ ਤੇ ਕੁਝ ਇਲਾਕਿਆਂ ਵਿੱਚ ਦਰਮਿਆਨੀਆਂ ਕਾਰਵਾਈਆਂ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਪੂਰਬੀ ਇਲਾਕੇ ਹੋ ਗਏ, ਹਿਮਾਚਲ ਨਾਲ ਟੱਚ ਕਰਦੇ ਇਲਾਕੇ, ਇਹਨਾਂ ਦੇ ਵਿੱਚ ਵੀ ਟੁੱਟਵੀਆਂ ਕਾਰਵਾਈਆਂ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ ਆਉਂਦੇ ਘੰਟਿਆਂ ਵਿੱਚ। ਜੇਕਰ ਸਭ ਤੋਂ ਪਹਿਲਾਂ ਜੋ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਜਾਰੀ ਕੀਤੇ ਗਏ ਹਨ, ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ। ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਜੋ ਇੱਕ ਸਿਸਟਮ ਸੈਟਲਾਈਟ ਇਮੇਜ ਵਿੱਚ ਦੇਖਿਆ ਲੰਘਦਾ ਹੋਇਆ ਦਿਖਾਈ ਦੇ ਰਿਹਾ ਜੀ। ਇਹਨਾਂ ਇਲਾਕਿਆਂ ਵਿੱਚ ਪਠਾਨਕੋਟ ਅਤੇ ਗੁਰਦਾਸਪੁਰ ਦੇ ਇਲਾਕੇ ਹੋ ਗਏ, ਕੁਛ ਇਲਾਕੇ ਆਪਾਂ ਨੂੰ ਡੇਰਾ ਬਾਬਾ ਨਾਨਕ ਦੇ ਹੋ ਗਏ, ਇਹਨਾਂ ਦੇ ਵਿੱਚ ਕਾਰਵਾਈਆਂ ਟੁੱਟਵੇਂ ਤੋਂ ਦਰਮਿਆਨੇ ਤੌਰ ਤੇ ਦੇਖਣ ਨੂੰ ਮਿਲ ਸਕਦੀਆਂ ਹਨ। ਮੌਸਮ ਵਿਭਾਗ ਵੱਲੋਂ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਯੈਲੋ ਅਲਰਟ ਜਾਰੀ ਕੀਤੇ ਗਏ ਹਨ ਅਤੇ ਪੰਜਾਬ ਦੇ ਜਿਹੜੇ ਬਾਕੀ ਆਪਾਂ ਨੂੰ ਉੱਤਰ ਪੱਛਮੀ ਇਲਾਕੇ ਹੋ ਤੇ ਹੋ ਗਏ ਤੇ ਉੱਤਰੀ ਇਲਾਕੇ ਹੋ ਗਏ ਤੇ ਪੂਰਬੀ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਦੇ ਅਸਾਰ ਆਉਂਦੇ ਦਸ ਗਿਆਰਾਂ ਵਜੇ ਤੱਕ, ਰਾਤ ਦੇ ਦੇਰ ਰਾਤ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਤਕਰੀਬਨ ਆਉਂਦੇ ਘੰਟਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਟੁੱਟਵੇਂ ਤੋਂ ਦਰਮਿਆਨੀਆਂ ਗਤੀਵਿਧੀਆਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਹਨ। ਜੇਕਰ ਅੱਗੇ ਇਸ ਤੋਂ ਇਲਾਵਾ ਆਉਂਦੇ ਘੰਟਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲਗਾਤਾਰ ਟੁੱਟਵੇਂ ਤੋਂ ਦਰਮਿਆਨੀਆਂ ਕਾਰਵਾਈਆਂ ਆਪਾਂ ਨੂੰ ਅੱਧ ਰਾਤ ਤੋਂ ਬਾਅਦ ਤਕਰੀਬਨ ਸਵੇਰ ਦੇ ਵੇਲੇ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕਰੀਏ, ਖਾਸ ਕਰਕੇ ਪੰਜਾਬ ਦੇ ਪੂਰਬੀ ਖੇਤਰ ਹੋ ਗਏ ਤੇ ਉੱਤਰੀ ਖੇਤਰ ਹੋ ਗਏ, ਇਸ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਇਲਾਕਿਆਂ ਵਿੱਚ ਟੁੱਟਵੇਂ ਛਰਾਟੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਹਨ ਸਵੇਰ ਦੇ ਵੇਲੇ ਕੁਝ ਇਲਾਕਿਆਂ ਦੇ ਵਿੱਚ। ਬਾਕੀ ਪੰਜਾਬ ਦੇ ਉੱਤਰੀ ਇਲਾਕੇ ਹੋ ਗਏ, ਇਸ ਬੈਲਟ ਦੇ ਵਿੱਚ ਵੀ ਆਪਾਂ ਨੂੰ ਸਵੇਰ ਦੇ ਵੇਲੇ ਟੁੱਟਵੇਂ ਤੋਂ ਦਰਮਿਆਨੀਆਂ ਕਾਰਵਾਈਆਂ ਦੇ ਅਸਾਰ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਚੈਨਲ ਤੇ ਪਹਿਲੀ ਵਾਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਅਪਡੇਟ ਲਗਾਤਾਰ ਬਿਨਾਂ ਰੁਕਾਵਟ ਤੋਂ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਇਲਾਕੇ ਵਿੱਚ ਦਿਨ ਵੇਲੇ ਕਿਸ ਤਰ੍ਹਾਂ ਦੇ ਮੌਸਮ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਹਨ। ਧੰਨਵਾਦ।